Welcome to Punjabi Job Studios Educational Channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studioz YouTube channel ਦੇ ਉੱਪਰ। ਦੋਸਤੋ, ਹੁਣ ਦੀ ਅਪਡੇਟ ਦੇ ਵਿੱਚ ਆਪਾਂ ਤੁਹਾਡੇ ਲਈ ਆਮ ਆਦਮੀ ਕਲੀਨਿਕ ਦੀ ਭਰਤੀ ਲੈ ਕੇ ਆਏ ਹਾਂ। ਇਹ ਭਰਤੀ ਬਰਨਾਲੇ ਦੇ ਵਿੱਚ ਮਿਤੀ ਛੱਬੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਹੋਣੀ ਹੈ। ਇਸ ਭਰਤੀ ਨੂੰ ਅਪਲਾਈ ਨਹੀਂ ਕਰਨਾ ਹੈ, ਸਿੱਧਾ ਡਾਇਰੈਕਟ ਵਾਕ ਇਨ ਇੰਟਰਵਿਊ ਹੋਣੀ ਹੈ ਮਿਤੀ ਛੱਬੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ। ਕਿਹੜੀ ਪੋਸਟ ਦੀ ਇਹ ਭਰਤੀ ਹੈ, ਪੇ ਸਕੇਲ ਕਿੰਨਾ ਹੋਵੇਗਾ ਅਤੇ ਬਰਨਾਲੇ ਦੇ ਵਿੱਚ ਕਿੱਥੇ ਇਹ ਵਾਕ ਇਨ ਇੰਟਰਵਿਊ ਹੋਣੀ ਹੈ, ਆਓ ਆਪਾਂ ਦੇਖ ਲੈਂਦੇ ਹਾਂ ਇਸ ਭਰਤੀ ਬਾਰੇ ਜ਼ਰੂਰੀ ਅਤੇ ਖਾਸ ਜਾਣਕਾਰੀਆਂ। ਦੋਸਤੋ, ਪੰਜਾਬ ਸਰਕਾਰ ਦੇ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਵੱਲੋਂ ਸੂਚੀਕਰਨ ਸੂਚਨਾ ਰਾਹੀਂ ਆਮ ਆਦਮੀ ਕਲੀਨਿਕ barnala ਵਿਖੇ ਵਾਕ ਇਨ ਇੰਟਰਵਿਊ ਦੇ ਥਰੂ ਮੈਡੀਕਲ ਅਫਸਰ ਦੀ ਡਿਮਾਂਡ ਕੀਤੀ ਹੈ। ਨੰਬਰ ਆਫ ਵੈਕੈਂਸੀਜ਼ ਨੋਟੀਫਿਕੇਸ਼ਨ ਦੇ ਵਿੱਚ ਮੈਂਸ਼ਨ ਨਹੀਂ ਕੀਤੀਆਂ ਗਈਆਂ। ਐਜੂਕੇਸ਼ਨ ਕੁਆਲੀਫਿਕੇਸ਼ਨ ਇਸ ਪੋਸਟ ਦੇ ਲਈ ਐਮ ਬੀ ਬੀ ਐਸ ਰੱਖੀ ਗਈ ਹੈ। ਸੈਲਰੀ ਇਸ ਪੋਸਟ ਦੇ ਲਈ ਪੰਜਾਹ ਰੁਪਏ ਪਰ ਪੇਸ਼ੈਂਟ ਦੇ ਹਿਸਾਬ ਨਾਲ ਮਿਲੇਗੀ, ਜਿਸ ਦੇ ਵਿੱਚ ਪੰਜਾਹ ਮਰੀਜ਼ ਪ੍ਰਤੀ ਦਿਨ ਘੱਟੋ ਘੱਟ ਅਟੈਂਡ ਕਰਨੇ ਜ਼ਰੂਰੀ ਨੇ। ਇਹ ਵਾਕ ਇਨ ਇੰਟਰਵਿਊ ਮਿਤੀ ਛੱਬੀ ਗਿਆਰਾਂ ਦੋ ਹਜ਼ਾਰ ਪੱਚੀ ਸਵੇਰੇ ਦਸ ਵਜੇ ਦਫ਼ਤਰ ਸਿਵਲ ਸਰਜਨ barnala ਵਿਖੇ ਸ਼ੁਰੂ ਹੋ ਜਾਵੇਗਾ। ਇੰਟਰਵਿਊ ਤੇ ਜਾਣ ਟਾਈਮ ਤੁਹਾਡੇ ਕੋਲ ਤੁਹਾਡੇ ਸਾਰੇ education certificates, experience certificate, registration, Punjab Medical Council, N M C ਅਤੇ ਉਮਰ ਸੰਬੰਧੀ ਸਬੂਤ, ਇਹ ਸਾਰੇ ਡਾਕੂਮੈਂਟਸ ਓਰੀਜਨਲ ਅਤੇ ਇੱਕ ਇੱਕ ਫੋਟੋਕਾਪੀ ਸਾਰਿਆਂ ਦੀ ਸੈਲਫ ਅਟੈਸਟਡ ਕਰਕੇ ਫੋਟੋਕਾਪੀ ਦੇ ਉੱਪਰ ਆਪਣੇ ਸਾਈਨ ਕਰ ਦਿਓ। ਸੈਲਫ ਅਟੈਸਟਡ ਕਰਕੇ ਫੋਟੋਕਾਪੀ ਨੂੰ ਨਾਲ ਲੈ ਕੇ ਜਾਣੇ ਜ਼ਰੂਰੀ ਨੇ ਅਤੇ ਦੋ ਤਾਜ਼ਾ ਪਾਸਪੋਰਟ ਸਾਈਜ਼ ਫੋਟੋ ਵੀ ਨਾਲ ਲੈ ਕੇ ਜਾਣੀ ਜ਼ਰੂਰੀ ਹੈ। ਦਸਵੀਂ ਦੇ ਵਿੱਚ ਤੁਹਾਡਾ ਪੰਜਾਬੀ ਦਾ ਵਿਸ਼ਾ ਜ਼ਰੂਰ ਪਾਸ ਕੀਤਾ ਹੋਵੇ ਅਤੇ ਇਸ ਇੰਟਰਵਿਊ ਦੇ ਵਿੱਚ ਜੈਂਟਸ ਲੇਡੀਜ਼ ਦੋਨੋਂ ਹੀ ਸ਼ਾਮਲ ਹੋ ਸਕਦੇ ਨੇ। ਮਿਤੀ, ਸਮਾਂ ਅਤੇ ਸਥਾਨ ਜ਼ਰੂਰ ਯਾਦ ਰੱਖਿਓ ਜੀ। ਮਿਤੀ ਛੱਬੀ ਗਿਆਰਾਂ ਦੋ ਹਜ਼ਾਰ ਪੱਚੀ ਸਵੇਰੇ ਦਸ ਵਜੇ ਤੋਂ ਇੰਟਰਵਿਊ ਸਟਾਰਟ ਹੋ ਜਾਵੇਗਾ। ਸਥਾਨ ਹੈ ਦਫ਼ਤਰ ਸਿਵਲ ਸਰਜਨ barnala ਵਿਖੇ ਇੰਟਰਵਿਊ ਹੋਣਾ ਹੈ। ਸੋ ਜਿਨ੍ਹਾਂ ਨੇ ਵੀ ਇਸ ਇੰਟਰਵਿਊ ਦੇ ਲਈ ਜਾਣਾ ਹੈ, ਉਹ ਮਿਤੀ ਛੱਬੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਆਪਣੇ ਸਮੇਂ ਸਿਰ ਦਫ਼ਤਰ ਸਿਵਲ ਸਰਜਨ barnala ਵਿਖੇ ਪਹੁੰਚ ਜਾਣ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ ਆਮ ਆਦਮੀ ਕਲੀਨਿਕ barnala ਵਿਖੇ ਮਿਤੀ ਛੱਬੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਹੋਣ ਵਾਲੀ ਵਾਕ ਇਨ ਇੰਟਰਵਿਊ ਬਾਰੇ। ਦੱਸੀ ਹੋਈ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟਸ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਹਾਈਪ, ਲਾਈਕ ਅਤੇ ਸ਼ੇਅਰ ਕਰ ਦਿਓ ਤੇ ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਕਿ ਪੰਜਾਬ ਜਾਂ ਸੈਂਟਰ ਸਰਕਾਰ ਦੇ ਵਿੱਚ ਆਉਂਦੀ ਕੋਈ ਵੀ ਨਵੀਂ ਅਪਡੇਟ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਜੀ, ਮਿਲਦੇ ਹਾਂ ਅਗਲੀ ਅਪਡੇਟ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।